ਆਹ ਮੋਟਰ ਦੇ ਕੋਠੇ ਤੇ ਵੇਖੋ ਕਿਸਾਨੀ ਝੰਡੇ ਝੂਲਦੇ ਨੇ, ਪਰ ਸਮੇਂ ਦੀਆਂ ਸਰਕਾਰਾਂ ਨੇ ਬੁਲਡੋਜ਼ਰ ਤੱਕ ਚਲਾ ਦਿੱਤੇ ਨੇ ਭਾਈ। ਤੇ ਇੱਥੇ ਵੀ ਉਹ ਇਲੈਕਟ੍ਰਿਕ ਵਹੀਕਲ ਨੂੰ ਚਾਰਜ ਕਰਨ ਵਾਲਾ ਉਹ ਯੰਤਰ ਲਾਇਆ ਗਿਆ, ਇਹ ਅਡਾਨੀ ਗੈਸ ਈ ਮੋਬਿਲਿਟੀ ਦੇ ਨਾਂ ਤੇ। ਆਉਣ ਵਾਲੇ ਮੈਨੂੰ ਲੱਗਦਾ ਵੀ ਅੱਠ ਦਸ ਸਾਲਾਂ ਦੇ ਵਿੱਚ ਬਿਲਕੁਲ ਥਾਂ ਥਾਂ ਤੇ ਆਪਣੇ ਇਹ ਮਤਲਬ ਐਕਸਪੀਰੀਅੰਸ ਹੋ ਜਾਏਗਾ, ਪੋਟਿਆਂ ਤੇ ਹੋ ਜਾਣਗੀਆਂ ਇਹ ਚੀਜ਼ਾਂ। ਜਿਵੇਂ ਕਦੇ ਸੋਚਿਆ ਨਹੀਂ ਸੀ ਕਿ ਪਿੰਡਾਂ ਦੇ ਵਿੱਚ ਇੱਕ ਜੂਸ ਪੀਣ ਦੇ ਲਈ ਵੀ ਜਾਂ ਕੋਈ ਛੋਟੀ ਜਿਹੀ ਚੀਜ਼ ਲੈਣ ਦੇ ਲਈ ਵੀ ਆਪਾਂ ਗੂਗਲ ਪੇ, ਫੋਨ ਪੇ ਕਰਿਆ ਕਰਾਂਗੇ, ਉਹ ਬੜੀ ਇੱਕ ਆਮ ਜਿਹੀ ਗੱਲ ਹੋ ਗਈ ਆ ਹੁਣ। ਇਹ ਜਿਵੇਂ ਜਿਵੇਂ ਆਪਾਂ ਇੱਧਰੋਂ ਮੋਹਾਲੀ ਵਾਲੇ ਪਾਸੇ ਜਾਈ ਜਾਵਾਂਗੇ ਨਾ, ਜ਼ਮੀਨਾਂ ਬਹੁਤ ਮਹਿੰਗੀਆਂ ਹੁੰਦੀਆਂ ਜਾਣੀਆਂ, ਲੱਖਾਂ ਤੋਂ ਚੱਲ ਕੇ ਕਰੋੜਾਂ ਦੇ ਕਿੱਲੇ ਪਹੁੰਚ ਜਾਣੇ। ਆ ਰਾਹ ਦੇ ਵਿੱਚ ਵੇਖੋ ਕੋਈ ਤਿੰਨ ਚਾਰ ਕਿੱਲਿਆਂ ਦੇ ਕਰੀਬ ਗੰਢੇ ਲੱਗੇ ਨੇ ਤੇ ਵਿੱਚ ਫਾਰਮ ਹਾਊਸ ਬੜਾ ਸੋਹਣਾ ਬਣਿਆ। ਤੇ ਸ਼ੁਰੂਆਤ ਕਦੋਂ ਕੀਤੀ ਸੀ ਵੀ ਕਿਵੇਂ ਖਿਆਲ ਆਇਆ ਵੀ ਇੱਥੇ ਹੁਣ ਆਪਾਂ ਕਣਕ ਝੋਨਾ ਨਹੀਂ ਲਾਉਂਦੇ ਤੇ ਗੰਢੇ ਲਾਉਣੇ ਨੇ? ਤੁਸੀਂ ਮੰਜਾ ਵੇਖੋ ਤੇ ਮੰਜੇ ਦੇ ਪਾਵੇ ਵੇਖੋ, ਸਾਰਾ ਟੱਬਰ ਬਹਿ ਕੇ ਰੋਟੀ ਖਾ ਸਕਦਾ ਭਾਈ। ਤੇ ਇਸ ਤੂਤ ਦੇ ਉੱਤੇ ਤੂਤਕ ਤੂਤਕ ਤੂਤੀਆਂ ਹੋਈ ਪਈ ਹੈ ਭਾਈ। ਬਾਹਰ ਦੀ ਲੇਬਰ ਹੈ ਤੇ ਉਹਨਾਂ ਨੇ ਇੱਥੇ ਆਪਣਾ ਕੋਈ ਵੇਖੋ ਭਾਈ ਪੂਜਾ ਪਾਠ ਕੀਤਾ ਲੱਗਦਾ। ਆ ਕੇਲਿਆਂ ਦੇ ਲਾ ਕੇ ਰੁੱਖ ਨਾਲ ਤੇ ਵਿੱਚ ਇੱਕ ਬਣਾਇਆ ਨਿਆਣਾ ਕਿ ਕੋਈ ਇਹਨਾਂ ਦਾ ਦੇਵੀ ਦੇਵਤਾ ਹੋ ਸਕਦਾ ਭਾਈ। ਮੈਨੂੰ ਨਰਸਰੀ ਦੇ ਵਿੱਚ ਘੁੰਮਣਾ, ਬੂਟੇ ਖਰੀਦਣੇ, ਫੁੱਲਾਂ ਨਾਲੋਂ ਜ਼ਿਆਦਾ ਫਲਾਂ ਵਾਲੇ ਬੂਟੇ ਖਰੀਦਣੇ ਵਧੀਆ ਲੱਗਦੇ ਨੇ ਤੇ ਕੋਸ਼ਿਸ਼ ਹੁੰਦੀ ਹੈ ਹਰੇਕ ਬੂਟਾ ਲਾ ਲਿਆ ਜਾਏ ਤੇ ਚੰਗਾ ਲੱਗਦਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਬੂਟੇ ਜ਼ਰੂਰ ਲਾਇਆ ਕਰੋ। ਜਦੋਂ ਦੋ ਢਾਈ ਸਾਲ ਬਾਅਦ ਉਹਦਾ ਫਲ ਖਾਓਗੇ ਨਾ ਤੁਸੀਂ, ਛਾਂ ਮਾਣੋਗੇ ਬੇਸ਼ੱਕ ਉਹਦੀ ਭਾਵੇਂ, ਤੇ ਬੜਾ ਚੰਗਾ ਲੱਗੇਗਾ। ਤੇ ਚੰਗੀ ਗੱਲ ਇਹ ਆ ਕਿ ਇਹ ਆਪਣੀ ਪੈਂਤੀ ਅੱਖਰੀ ਤੇ ਇਕਤਾਲੀ ਅੱਖਰੀ ਕਹਿ ਲਈਏ, ਇਹ ਸਾਰੀ ਇੱਥੇ ਲਿਖੀ ਹੈ ਵੀ ਚਲੋ ਬੱਚੇ ਆਉਂਦੇ ਨੇ, ਇੱਕ ਵਾਰੀ ਧਿਆਨ ਪੈਂਦਾ ਤੇ ਬੜਾ ਸੋਹਣਾ ਲੱਗਦਾ। ਅੱਛਾ,
तो इस सारा जो भी पैसा यहाँ से कमा के जाते हैं तो एजुकेशन पर खर्च करते हैं। इसी शायर ने कहा है कि शिक्षा वो शेरनी की दूध है, जो जितना पिएगा उतना दहाड़ेगा।
ਹੈ ਹਾਂ। ਤੇ ਤੁਸੀਂ ਵੇਖੋਗੇ ਦੋਵਾਂ ਪਾਸੇ ਨਾ ਪ੍ਰੋਪਰ ਮਾਰਕੀਟ ਬਣੀ ਹੈ ਫਰਨੀਚਰ ਦੀ, ਬੜਾ ਸਸਤਾ ਤੇ ਟਿਕਾਊ ਫਰਨੀਚਰ ਤੁਹਾਨੂੰ ਇੱਥੋਂ ਮਿਲ ਜਾਂਦਾ। ਲੱਖ ਆਪਾਂ ਭਾਵੇਂ ਸ਼ੀਸ਼ਿਆਂ ਦੇ ਸ਼ਹਿਰ 'ਚ ਚਲੇ ਜਾਈਏ, ਆ ਖੇਤਾਂ ਬਿਨਾਂ, ਮੋਟਰਾਂ ਬਿਨਾਂ, ਕਣਕ ਬਿਨਾਂ ਤੇ ਖੇਤੀ ਬਿਨਾਂ, ਇਹਦੇ ਬਿਨਾਂ ਗੁਜ਼ਾਰਾ ਕੋਈ ਨਹੀਂ ਜੇ। ਨਿਗਾਹ ਪੈ ਗਈ ਤੇ ਰੁਕਣਾ ਪੈ ਗਿਆ। ਫਤਿਹ ਬੁਟੀਕ ਬੜਾ ਸੋਹਣਾ ਲੱਗਿਆ ਮੈਨੂੰ ਵੇਖ ਕੇ। ਅੱਛਾ, ਜ਼ਿਲ੍ਹਾ ਜਮਨਾ ਨਗਰ ਹਰਿਆਣੇ ਤੋਂ ਇੱਥੇ ਚੁੰਨੀ ਕਲਾਂ ਹੌਲੀ ਹੌਲੀ ਕਿਵੇਂ ਆਏ ਇਹ, ਯਾਨੀ ਕਿ ਤੁਰ ਕੇ ਹੀ?
हाँ जी जी जी। ਤੁਰ ਕੇ ਆਏ ਜੀ ਇਸ ਤਰ੍ਹਾਂ। ਹਾਂਜੀ।
ਪਿਛਲੇ ਕੁਝ ਦਿਨਾਂ ਤੋਂ ਆਪਾਂ ਸਰਹੰਦ Fatehgarh sahib ਦੇ ਗੁਰਦੁਆਰਾ ਸਾਹਿਬ ਤੇ ਇੱਥੋਂ ਦੇ ਖੰਡਰ ਹੋਏ ਜਿਹੜੇ ਮਕਬਰੇ ਨੇ ਉਹ ਵੇਖੇ, ਆਮ ਖਾਸ ਬਾਗ ਘੁੰਮੇ ਤੇ ਬਾਕੀ ਦੀਆਂ ਥਾਵਾਂ ਘੁੰਮੀਆਂ। ਸਰਹੰਦ Fatehgarh sahib ਇੱਥੋਂ ਜੋਤੀ ਸਰੂਪ ਤੋਂ ਚੁੰਨੀ ਕਲਾਂ ਲਾਂਡਰਾ ਹੁੰਦੇ ਹੋਏ ਆਪਾਂ ਮੋਹਾਲੀ ਪਹੁੰਚਾਂਗੇ, ਐਸ ਏ ਐਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਉੱਥੇ ਇੱਕ ਮੁਲਾਜ਼ਮ ਕੰਮ ਕਰਦਾ ਸੀ ਤੇ ਇੱਥੇ ਆ ਕੇ ਅਜੇ ਮੈਂ ਮੋਟਰਸਾਈਕਲ ਲਾਇਆ ਹੀ ਤੇ ਉਹ ਕਹਿੰਦਾ, ਵੀਰ ਮੈਂ ਇੱਕ ਬੜੇ ਚਿਰਾਂ ਤੋਂ ਗੱਲ ਪੁੱਛਣ ਪੁੱਛਣ ਕਰਦਾ। ਕਹਿੰਦਾ ਬੜੇ ਮੁੰਡਿਆਂ ਨੂੰ ਮੈਂ ਮੋਟਰਸਾਈਕਲ ਤੇ ਵੇਖਿਆ ਇਸ ਤਰ੍ਹਾਂ ਬੈਗ ਬੂਗ ਟੰਗੇ ਹੁੰਦੇ ਨੇ ਤੇ ਐਵੇਂ ਦੇ ਕਹਿੰਦਾ ਜ਼ਿਆਦਾਤਰ ਮੋਟਰਸਾਈਕਲ ਹੁੰਦੇ ਨੇ, ਬੁਲਟ ਮੋਟਰਸਾਈਕਲ ਹੁੰਦੇ ਨੇ, ਤੇ ਤੁਹਾਨੂੰ ਕਹਿੰਦਾ ਕੋਈ ਸਰਕਾਰ ਵੱਲੋਂ ਮਿਲੇ ਨੇ ਜਾਂ ਕਿਵੇਂ ਤੁਹਾਨੂੰ ਛੱਡਿਆ ਹੋਇਆ ਵੀ ਤੁਸੀਂ ਕੋਈ ਸਰਵੇ ਸਰਵੇ ਕਰਦੇ ਫਿਰਦੇ?
ਉਸ ਵੀਰ ਨੂੰ ਦੱਸਿਆ ਵੀ ਚਲੋ ਸਾਰੇ ਆਪੋ ਆਪਣੇ ਸ਼ੌਂਕ ਪੁਗਾਉਂਦੇ ਫਿਰਦੇ ਨੇ। ਮੈਂ ਉਸ ਵੀਰ ਨੂੰ ਦੱਸਿਆ ਕਿ ਸਾਰੇ ਘੁੰਮੱਕੜ ਹੁੰਦੇ ਆ, ਘੁੰਮਦੇ ਆ, ਕਿਸੇ ਦਾ ਸ਼ੌਂਕ ਹਲੇ ਸ਼ੁਰੂ ਹੋਇਆ ਤੇ ਕਈ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਗਏ ਆ। ਤੇ ਹੁਣ ਆਪਣਾ ਸਫ਼ਰ ਇੱਧਰ ਸ਼ੁਰੂ ਹੋ ਜਾਂਦਾ, ਆਪਾਂ ਹੁਣ ਚੁੰਨੀ landran ਵਾਲੇ ਪਾਸੇ ਚੱਲਦੇ ਹਾਂ। ਇੱਧਰ landran mohali ਵਾਲੇ ਪਾਸੇ ਜਾਂਦਿਆਂ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ ਬਣਿਆ। ਉਹ ਸਾਹਮਣੇ ਲਿਖਿਆ ਸ਼ਹੀਦਾਂ ਦੀ ਧਰਤੀ ਸ਼੍ਰੀ Fatehgarh sahib. ਇਸ ਰਾਹ ਤੇ ਢਾਬੇ ਬੜੇ ਮਿਲਣਗੇ ਆਪਾਂ ਨੂੰ, ਪੰਜਾਬੀ ਰਸੋਈ, ਵਿਰਸਾ ਢਾਬਾ, ਭੂਰੇ ਦਾ ਢਾਬਾ, ਸਾਰੇ ਅੱਗੇ ਜਾ ਕੇ ਜਿੱਥੇ ਆਪਣਾ ਸੂਤ ਜਿਹਾ ਲੱਗਾ ਉੱਥੇ ਆਪਾਂ ਰੁੱਕ ਕੇ ਰੋਟੀ ਖਾ ਲਾਂਗੇ ਦੁਪਹਿਰ ਦੀ। ਸਾਹਮਣੇ ਰੋਡ ਤੋਂ ਆਪਾਂ ਰੁੱਕ ਕੇ ਇਸ ਪਾਸੇ ਆ ਗਏ ਆ, ਥੋੜ੍ਹਾ ਪਏ ਤੇ ਚੱਲ ਕੇ ਮੋਟਰ ਤੇ ਰੁਕੇ ਆ ਇੱਥੇ। ਜਿਹੜੀ ਘਰੋਂ ਰੋਟੀ ਲਿਆਂਦੀ ਏ ਉਹ ਖਾ ਲਈਏ, ਅੱਗੇ ਦੁਪਹਿਰ ਦੀ ਤੇ ਆਪਾਂ ਫਿਰ ਢਾਬੇ ਤੇ ਹੀ ਖਾਣੀ ਏ। ਇੱਥੇ ਥੋੜ੍ਹੀ ਦੇਰ ਆਪਾਂ ਲਾਈਏ ਆਪਣਾ ਪੜਾਅ। ਬੜਾ ਨਜ਼ਾਰਾ ਵੀ ਮੋਟਰ ਤੇ ਬਹਿ ਕੇ ਰੋਟੀ ਖਾਣ ਦਾ। ਅਸੀਂ ਤੇ ਮਤਲਬ ਵੱਡੇ ਹੀ ਇਹਨਾਂ ਚੀਜ਼ਾਂ 'ਚ ਹੋਏ ਆ। ਡੈਡੀ ਜੀ ਦੇ ਦੋਸਤ ਨੇ ਇੱਕ ਦੋ, ਉਹ ਜਦੋਂ ਕਦੇ ਘਰ ਆਉਣ ਨਾ, ਉਹ ਕਹਿੰਦੇ ਵੀ ਐਂ ਕਰ ਰੋਟੀ ਪਾ ਕੇ ਨਾ ਤੇ ਆਪਾਂ ਮੋਟਰ ਤੇ ਲੈ ਚੱਲਦੇ ਆਂ। ਮੋਟਰ ਤੇ ਬਹਿ ਕੇ ਕਹਿੰਦਾ ਖਾਵਾਂਗੇ। ਵੈਸੇ ਜਦੋਂ ਵੀ ਰਾਜਧਾਨੀ ਵਾਲੇ ਪਾਸੇ ਜਾਈਏ ਉੱਧਰ ਸਾਰਾ ਕੁਝ ਹੀ ਮਹਿੰਗਾ ਹੁੰਦਾ ਹੁੰਦਾ, ਰਹਿਣ ਨੂੰ ਜਗ੍ਹਾ ਵੀ ਉੱਧਰ ਮਹਿੰਗੀ ਆ, ਕਿਰਾਏ 'ਤੇ ਕੋਈ ਕਮਰਾ ਲੈਣਾ ਹੋਵੇ, ਘਰ ਲੈਣਾ ਹੋਵੇ, ਉਹ ਵੀ ਸਾਰਾ ਉੱਧਰ ਮਹਿੰਗਾ। ਜਿੱਧਰ ਆਪਾਂ ਹੁਣ ਚੱਲੇ ਆ Mohali ਵਾਲੇ ਪਾਸੇ ਨਾ, ਪੂਰਾ ਪੰਜਾਬ ਦਾ ਜਿਵੇਂ ਕਹਿ ਲਓ ਕਿ ਇੱਕ ਨੰਬਰ ਏਰੀਆ, ਪੂਰਾ ਸ਼ਹਿਰੀਕਰਨ, ਏਅਰਪੋਰਟ 'ਤੇ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਬਿਜ਼ਨਸ, I T sector ਸਾਰਾ। ਉਸ ਤੋਂ ਬਾਅਦ ਆਪਾਂ ਇੱਧਰ ਜਾਣਾ ਬਠਿੰਡਾ, ਮਾਨਸਾ, ਮੁਕਤਸਰ ਸਾਹਿਬ, ਅਬੋਹਰ ਵਾਲੀ ਸਾਈਡ, ਉੱਧਰ ਪੰਜਾਬ ਦਾ ਹੋਰ ਰੰਗ ਵੇਖਣ ਨੂੰ ਮਿਲੇਗਾ। ਇੱਧਰ ਤੁਹਾਨੂੰ ਹੋ ਸਕਦਾ ਜਿਵੇਂ ਜਿਵੇਂ ਆਪਾਂ ਨੇੜੇ ਜਾਈ ਜਾਈਏ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਿਹੜੇ ਬਜ਼ੁਰਗ ਬੈਠੇ ਹੁੰਦੇ ਨੇ ਤਾਸ਼ ਕੁੱਟਦੇ, ਉਹ ਸ਼ਾਇਦ ਨਾ ਮਿਲਣ। ਵੈਸੇ ਤਾਂ ਉਂਝ ਹੀ ਘੱਟ ਗਏ ਨੇ ਸਾਰੇ ਪੰਜਾਬ ਦੇ ਪਿੰਡਾਂ 'ਚ ਹੀ, ਪਰ ਜਿਹੜੇ ਪਾਸੇ ਮੈਂ ਕਹਿ ਰਿਹਾ ਨਾ ਬਠਿੰਡਾ, ਬਰਨਾਲਾ ਤੇ ਮਾਨਸਾ, ਉਹ ਸਾਰਾ ਇਲਾਕਾ ਮਾਲਵੇ ਵਾਲਾ ਖਾਸ ਕਰਕੇ, ਉੱਧਰ ਉਹ ਚੀਜ਼ਾਂ ਮਿਲਦੀਆਂ। ਅੱਜ ਵੀ ਸੱਥਾਂ 'ਚ ਬਹਿੰਦੇ ਤੇ ਗੱਲਬਾਤ ਕਰਦੇ। ਲੈ ਵੀ ਮੋਟਰ ਤੇ ਬਹਿ ਕੇ ਰੋਟੀ ਆਪਾਂ ਖਾ ਲਈਏ, ਪੂਰਾ ਆਨੰਦ ਲਿਆ। ਤੇ ਮੋਟਰ ਕਿਹੜੇ ਵੀਰ ਦੀ ਏ, ਮੇ ਬੀ ਉਹ ਵੀਡੀਓ ਵੇਖੇ ਤੇ ਉਹ ਕਮੈਂਟ ਕਰਕੇ ਦੱਸੇਗਾ। ਇੱਧਰ ਗੰਢੇ ਵੀ ਲੱਗੇ ਨੇ ਤੇ ਹੁਣ ਜਿਵੇਂ ਕਣਕਾਂ ਪੱਕ ਗਈਆਂ ਨੇ, ਆਹ ਟਰਾਂਸਫਾਰਮਰ ਹੈ ਨਾ, ਤੇ ਵੀਰ ਨੇ ਉੱਧਰੋਂ ਵੱਢ ਦਿੱਤੀ ਹੈ ਨੇੜੇ ਨੇੜੇ ਜਿੰਨੀ ਕਣਕ ਹੈ ਸੀ। ਕਈ ਵਾਰੀ ਕੋਈ ਚੰਗਿਆੜਾ ਨਿਕਲਦਾ ਤੇ ਥੱਲੇ ਡਿੱਗ ਪੈਂਦਾ, ਕਿਉਂਕਿ ਅੱਜ ਕੱਲ੍ਹ ਪੂਰੀਆਂ ਹੁਣ ਪੱਕ ਜਾਣੀਆਂ ਹਫ਼ਤੇ ਦਸ ਦਿਨ ਤੱਕ।
ਪੰਜਾਬ ਫਿਲਮ ਸਿਟੀ ਚੰਡੀਗੜ੍ਹ ਅੱਗੇ ਰਹਿ ਜਾਂਦਾ ਤੇ ਇਸ ਪਾਸੇ ਜੇ ਪੰਜਾਬ ਫਿਲਮ ਸਿਟੀ। ਸ਼ੂਟਿੰਗਾਂ ਸ਼ੂਟਿੰਗਾਂ ਲੱਗਦਾ ਚੱਲ ਰਹੀਆਂ ਨੇ, ਕਿਉਂਕਿ ਆਹ ਵੇਖੋ ਆਹ ਜਿਹੜੀਆਂ ਵੈਨਿਟੀ ਵੈਨਸ ਹੁੰਦੀਆਂ ਨੇ, ਤੁਰਦੇ ਫਿਰਦੇ ਇੱਕ ਘਰ ਹੁੰਦੇ ਨੇ ਜਿਹਦੇ ਵਿੱਚ ਜਿਹੜੇ ਐਕਟਰ ਐਕਟਰੈਸ ਹੁੰਦੇ ਨੇ, ਸਾਰੀ ਸਟਾਰ ਕਾਸਟ ਤਿਆਰ ਤਿਉਰ ਹੋ ਕੇ ਤੇ ਅੱਗੇ ਫਿਰ ਸ਼ੂਟਿੰਗਾਂ ਹੁੰਦੀਆਂ। ਪਤਾ ਨਹੀਂ ਗਾਣੇ ਦੀ ਸ਼ੂਟਿੰਗ ਚੱਲ ਰਹੀ ਕਿ ਕਿਸੇ ਫਿਲਮ ਦੀ। ਲੈ ਵੀ ਇੱਕ ਸਾਲ ਮੈਂ ਬੌਨ ਬ੍ਰੈਡ ਲੁਧਿਆਣੇ ਕੰਮ ਕੀਤਾ ਸੀ ਤੇ ਤਰੱਕੀਆਂ ਬੜੀਆਂ ਹੋ ਗਈਆਂ ਨੇ, ਕਟਰੀਨਾ ਕੈਫ ਜੀ ਆ ਗਏ ਨੇ ਬ੍ਰਾਂਡ ਐਂਬੈਸਡਰ ਬਣ ਕੇ। ਸੋ ਇਹ ਝਾਕਾ ਇੱਕ ਤਰ੍ਹਾਂ ਦੇ ਪੁਰਾਣੇ ਪੰਜਾਬ ਦੇ ਕਹਿ ਸਕਣਾ, ਅੱਜ ਕੱਲ੍ਹ ਬਹੁਤੇ ਨਲਕੇ ਨਹੀਂ ਵੇਖਣ ਨੂੰ ਮਿਲਦੇ ਪਿੰਡਾਂ ਦੇ ਵਿੱਚ। ਤੇ ਇਹ ਵੀ ਵੇਖ ਲਓ ਵੀ ਗਲਾਸ ਨੂੰ ਚਲੋ ਸੰਗਲੀ ਤੇ ਬੰਨਣੀ ਬਣਦੀ ਹੈ। ਇੱਧਰ ਪਿੰਡ ਮਕਾਰੋਂਪੁਰ, ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ। ਇੱਧਰ ਗੁਰਦੁਆਰਾ ਥੇਹ ਸਾਹਿਬ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ, ਈਸਰ ਹੇਲ ਪਿੰਡ ਪੈਂਦਾ ਇੱਧਰ ਜੀ। ਆਲੇ ਦੁਆਲੇ ਪੈਲੀਆਂ ਨੀਵੀਆਂ ਨੇ ਤੇ ਆਹ ਇੱਕ ਉੱਚਾ ਥਾਂ ਬਣਿਆ, ਉੱਚੀ ਥਾਂ ਨੂੰ ਆਪਾਂ ਥੇਹ ਕਹਿ ਦਿੰਦੇ ਹਾਂ। ਕਈ ਪਿੰਡਾਂ ਦੇ ਨਾਂ ਥੇਹ ਤੇ ਇਸ ਤਰ੍ਹਾਂ ਬਣੇ ਹੋਏ ਨੇ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਇੱਥੇ, ਤੇ ਇੱਥੇ ਲਿਖਿਆ ਕਿ ਇਸ ਪਵਿੱਤਰ ਥੇਹ ਸਾਹਿਬ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜੇ ਸਨ, ਸੱਤ ਦਿਨ ਠਹਿਰੇ ਸਨ। ਤੇ ਇੱਥੇ ਕਹਿੰਦੇ ਕਰੀਰ ਦਾ ਇੱਕ ਬੂਟਾ ਅੱਜ ਵੀ ਹੈਗਾ, ਜਿਸ ਨੂੰ ਕਈ ਵਾਰੀ ਅਗਿਆਨਤਾ ਵਸ ਬਾਰ-ਬਾਰ ਜੜ੍ਹੋਂ ਪੁੱਟਣ ਉਪਰੰਤ ਵੀ ਉਹ ਦੁਬਾਰਾ ਫੁੱਟ ਆਉਂਦਾ ਸੀ, ਹਰਿਆ ਭਰਿਆ ਹੋ ਜਾਂਦਾ ਸੀ। ਇੱਥੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਨੇ ਤੇ ਜੋ ਵੀ ਮਾਈ ਭਾਈ ਸੱਚੇ ਦਿਲੋਂ ਅਰਦਾਸ ਕਰਦਾ, ਉਹਦੀ ਅਰਦਾਸ ਬੇਨਤੀ ਭਾਈ ਪੂਰੀ ਹੁੰਦੀ ਏ। ਸੱਚੇ ਦਿਲੋਂ ਅਰਦਾਸ ਤੁਸੀਂ ਕਿਤੇ ਬਹਿ ਕੇ ਵੀ ਕਰ ਲਓ ਤੇ ਉਹ ਪੂਰੀ ਹੋ ਹੀ ਜਾਣੀ। ਪਿੰਡ ਦਾ ਨਾਮ ਈਸਰਹੇਲ ਹੈ ਤੇ ਗੁਰਦੁਆਰਾ ਥੇਹ ਸਾਹਿਬ, ਇਹ ਉੱਚੇ ਥਾਂ ਤੇ ਬਣਿਆ। ਕਦੇ ਲੰਘਦੇ ਵੜਦੇ ਇੱਧਰੋਂ ਲਾਂਡਰਾਂ ਵਾਲੇ ਪਾਸੇ ਆਓ ਤੁਸੀਂ, ਚੁੰਨੀ ਕਲਾਂ Fatehgarh sahib, ਤੇ ਤੁਸੀਂ ਇੱਥੇ ਆ ਕੇ ਸਮਾਂ ਗੁਜ਼ਾਰ ਸਕਦੇ ਹੋ। ਸੋਹਣੀ ਜਗ੍ਹਾ ਤੇ ਵਧੀਆ ਜੀ ਲੱਗਦਾ। ਇਹ ਪਿੰਡ ਹੈਗਾ ਬਡਾਲੀ। ਬਡਾਲੀ ਇੱਕ ਕਸਬੇ 'ਚ ਪਹੁੰਚੇ ਆ, ਇੱਧਰੋਂ ਆਏ ਆ ਆਪਾਂ। ਤੇ ਇੱਧਰੋਂ ਕਈ ਵਾਰੀ ਅਨੰਦਪੁਰ ਸਾਹਿਬ ਆਈਦਾ ਸੀ ਨਾ, ਉੱਧਰੋਂ ਮੋਰਿੰਡੇ ਤੋਂ ਇਸ ਪਾਸੇ ਹੋ ਕੇ ਚੁੰਨੀ ਵਾਲੇ ਪਾਸੇ, ਤੇ ਇੱਥੋਂ ਮੁੜ ਜੀਦਾ ਸੀ। ਜਿਹੜਾ ਮੇਨ ਅੱਗੇ ਹਾਈਵੇ ਆ ਨਾ ਸਰਹੰਦ ਤੋਂ ਉੱਧਰ ਅੰਬਾਲੇ ਨੂੰ ਜਾਂਦਾ, ਸ਼ੰਭੂ ਨੂੰ, ਉਹ ਗਿਆਰਾਂ ਕਿਲੋਮੀਟਰ ਏ। ਉਹ ਲਿਖਿਆ ਉੱਥੇ Fatehgarh sahib ਸਿੱਧਾ ਤੇ ਖੇੜਾ ਤੇ ਹੰਸਾਲੀ ਛੇ ਸੱਤ ਕਿਲੋਮੀਟਰ ਤੇ ਜੀਟੀ ਰੋਡ ਜਿਹੜਾ ਉਹ ਗਿਆਰਾਂ ਕਿਲੋਮੀਟਰ ਇਸ ਪਾਸੇ ਰਹਿ ਜਾਂਦਾ। ਆਪਾਂ ਆਏ ਆ ਇੱਧਰੋਂ ਜੋਤੀ ਸਰੂਪ ਵਾਲੇ ਪਾਸਿਓਂ, ਤਾਂ ਕਈ ਵਾਰ ਤੁਸੀਂ ਇੱਧਰੋਂ ਆਉਂਦੇ ਹੋ ਤੇ ਤੁਸੀਂ ਪਟਿਆਲੇ ਜਾਣਾ ਤੇ ਇੱਧਰੋਂ ਵੀ ਤੁਸੀਂ ਹੋ ਸਕਦੇ ਹੋ, ਜੇ ਤੁਸੀਂ ਇੱਧਰੋਂ ਮੋਹਾਲੀ ਵਾਲੇ ਪਾਸੇ ਆਉਂਦੇ ਹੋ ਜਾਂ ਮੋਰਿੰਡੇ ਵਾਲੇ ਪਾਸਿਓਂ ਕਹਿ ਲਓ। ਤੇ ਆਪਾਂ ਹੁਣ ਸਿੱਧੇ ਅੱਗੇ ਚੱਲਦੇ ਹਾਂ ਚੁੰਨੀ ਕਲਾਂ। ਲੈ ਵੀ ਰਾਹ ਦੇ ਵਿੱਚ ਜਿਹੜੇ ਵੱਡੇ ਵੱਡੇ ਆਪਾਂ ਨੂੰ ਬੋਰਡ ਮਿਲਦੇ ਸੀ ਢਾਬਿਆਂ ਦੇ, ਪਹਿਲਾ ਢਾਬਾ ਆ ਗਿਆ ਪੰਜਾਬੀ ਰਸੋਈ, ਉਹ ਸਾਹਮਣੇ ਸਪੈਸ਼ਲ ਗੁੜ ਵਾਲੀ ਚਾਹ ਤਕਰੀਬਨ ਸਾਰੇ ਦੇਣ ਲੱਗ ਗਏ ਨੇ ਹੁਣ ਤੇ। ਫਿਲਹਾਲ ਆਪਾਂ ਨੂੰ ਦੇ ਸਕੇ ਨੇ ਬਿੱਲ, ਤੇ ਬਿੱਲਾਂ ਦਾ ਜੂਸ ਜਾਂ ਸ਼ੇਕ ਕਹਿ ਲਓ, ਉਹ ਇੱਕ ਵਾਰੀ ਆਪਾਂ ਹੁਣ ਇੱਥੋਂ ਪੀ ਲਈਏ।
ਸ਼ੱਕਰ ਵਾਲਾ ਕਿ ਚੀਨੀ ਵਾਲਾ ਜੀ?
ਸ਼ੱਕਰ ਵਾਲੇ, ਚੀਨੀ ਤੇ ਬਿਲਕੁਲ ਨਹੀਂ, ਆਪਾਂ ਸ਼ੱਕਰ ਥੋੜ੍ਹੀ ਜਿਹੀ ਪਾ ਦੇ ਬਸ, ਚੀਨੀ ਨਹੀਂ। ਅੱਛਾ, ਇਹ ਹੱਥ ਵਾਲੀ ਹੈ ਮਸ਼ੀਨ ਹੈ ਨਾ, ਵਾਹ, ਕੀ ਹੈ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ।
ਲਓ ਜੀ, ਪੰਜਾਬੀ ਰਸੋਈ ਢਾਬਾ। ਢਾਬਿਆਂ ਦੇ ਉੱਤੇ ਇਸ ਤਰ੍ਹਾਂ ਤਰ੍ਹਾਂ ਦਾ ਖਾਣਾ, ਪਰੌਂਠੇ, ਗੁੜ ਵਾਲੀ ਚਾਹ, ਇਹ ਚੀਜ਼ਾਂ ਤੇ ਮਿਲਦੀਆਂ ਹੀ ਮਿਲਦੀਆਂ। ਤੁਸੀਂ ਇੱਧਰ ਵੇਖੋਗੇ, ਅਡਾਨੀ ਵਾਲਿਆਂ ਨੇ ਇੱਥੇ ਆਪਣਾ ਈਵੀ ਚਾਰਜਿੰਗ ਸਟੇਸ਼ਨ ਤੇ ਗੈਸ ਈ ਮੋਬਾਇਲਟੀ ਦੇ ਨਾਂ ਤੇ ਲਾਇਆ। ਉਧਰੋਂ ਉਹ ਪਿਸਤੌਲ ਜਿਹਾ ਕੱਢਣਾ ਜਿਵੇਂ ਪੈਟਰੋਲ ਪੰਪਾਂ ਤੇ ਹੁੰਦੇ ਨੇ, ਤੇ ਉਹ ਚਾਰਜਿੰਗ ਵਾਲੇ ਪੁਆਇੰਟ ਤੇ ਲਾ ਲੈਣਾ। ਕਾਰਡ ਬਣੇ ਹੁੰਦੇ ਨੇ, ਉਹ ਸਾਹਮਣੇ ਸਕੈਨ ਕਰਕੇ ਕੋਡ ਤੇ ਤੁਸੀਂ ਆਪਣੀ ਗੱਡੀ ਜਿਹੜੀ ਏ ਉਹ ਚਾਰਜ ਕਰ ਸਕਦੇ ਹੋ। ਪੈਟਰੋਲ ਪੰਪ ਲਾਉਣ ਲਈ ਬਹੁਤ ਵੱਡੀ ਜਗ੍ਹਾ ਚਾਹੀਦੀ ਹੈ। ਇਹ ਹੁਣ ਈਵੀ ਜਿਹੜੇ ਸਟੇਸ਼ਨ ਨੇ, ਇਹ ਇਹੋ ਜਿਹੀਆਂ ਥਾਵਾਂ ਤੇ, ਵੱਡੇ ਵੱਡੇ ਢਾਬਿਆਂ ਤੇ, ਜਿਹੜੀਆਂ ਪ੍ਰੋਮੀਨੈਂਟ ਪਲੇਸਿਸ ਨੇ, ਉਹਨਾਂ ਦੇ ਉੱਤੇ ਇਹ ਲਾ ਦਿੱਤੇ ਜਾਣਗੇ। ਆਉਣ ਵਾਲੇ ਸਮੇਂ ਦੀ ਮੰਗ ਹੈ ਭਾਈ। ਹੋਰ ਕੁਝ ਸਾਲਾਂ ਨੂੰ ਤਕਰੀਬਨ ਗੱਡੀਆਂ ਹੁਣ ਇਲੈਕਟ੍ਰਿਕ ਹੋ ਰਹੀਆਂ ਨੇ ਤੇ ਹੋ ਹੀ ਜਾਣੀਆਂ ਨੇ, ਜਦੋਂ ਡੀਜ਼ਲ ਪੈਟਰੋਲ ਜੇ ਰੇਟ ਹੀ ਇੰਨਾ ਕਰ ਦੇਣਗੇ, ਜਦੋਂ ਦੋ ਸੌ ਤੇ ਪਹੁੰਚ ਗਿਆ ਫਿਰ ਆਪੇ ਇਸ ਪਾਸੇ ਸਾਰਿਆਂ ਨੇ ਆ ਜਾਣਾ। ਸੋ ਇਹ ਹੈਗਾ ਜੀ ਅਡਾਨੀ ਭਾਈ ਸਾਹਿਬ ਦਾ ਹੈ। ਉਧਰ ਪੰਜਾਬੀ ਰਸੋਈ ਸੀ ਤੇ ਇਹ ਆਪਾਂ ਖੜੇ ਆ ਹੁਣ ਵਿਰਸਾ ਢਾਬਾ ਦੇ। ਢਾਬੇ ਤੇ ਇਕੱਲੀ ਇਹੀ ਨਹੀਂ ਵੀ ਰੋਟੀ ਮਿਲੇਗੀ, ਕਲੱਬ ਸੰਤਾਲੀ ਸਟੋਰ, ਕੱਪੜਿਆਂ ਦਾ ਸਟੋਰ ਵੀ ਹੈ ਤੇ ਜੁੱਤੀ ਚੂ ਕਰਕੇ ਵੀ ਆ ਭਾਈ, ਪੰਜਾਬੀ ਜੁੱਤੀ, ਬੱਚਿਆਂ ਦੇ ਖਿਡੌਣੇ ਤੇ ਬੜਾ ਸੋਹਣਾ ਭਾਈ ਦਿੱਖ ਬਣਾਈ ਹੈ। ਤੇ ਚੰਗੀ ਗੱਲ ਇਹ ਆ ਕਿ ਇਹ ਆਪਣੀ ਪੈਂਤੀ ਅੱਖਰੀ ਤੇ ਇਕਤਾਲੀ ਅੱਖਰੀ ਕਹਿ ਲਈਏ, ਇਹ ਸਾਰੀ ਇੱਥੇ ਲਿਖੀ ਹੈ ਵੀ ਚਲੋ ਬੱਚੇ ਆਉਂਦੇ ਨੇ, ਇੱਕ ਵਾਰੀ ਧਿਆਨ ਪੈਂਦਾ ਤੇ ਬੜਾ ਸੋਹਣਾ ਲੱਗਦਾ। ਇੱਕ ਅਟਰੈਕਸ਼ਨ ਦੇ ਵਾਸਤੇ ਟੈਲੀਫੋਨ ਬੂਥ ਵੀ ਲਾਇਆ ਵੀਰਾਂ ਨੇ। ਢਾਬਿਆਂ ਦੇ ਉੱਤੇ ਸਾਨੂੰ ਇਹ ਸਾਰੀਆਂ ਚੀਜ਼ਾਂ ਨਾ ਪੁਰਾਤਨ ਜਿਹੜੀਆਂ ਨੇ, ਥੋੜ੍ਹਾ ਜਿਹਾ ਸਾਡਾ ਦਿਲ ਟੁੰਬਦੀਆਂ ਨੇ ਵੀ ਇੱਧਰ ਆਈਏ ਤੇ ਵੇਖੀਏ। ਚਲੋ ਕਿਹੜਾ ਚੀਜ਼ਾਂ ਵਰਕਿੰਗ 'ਚ ਹੁੰਦੀਆਂ, ਪਰ ਇਹ ਪੁਰਾਣੇ ਸਮਿਆਂ ਦਾ ਇੱਦਾਂ ਟੈਲੀਫੋਨ ਬੂਥ, ਐਸ ਟੀ ਡੀ ਵਾਲੇ ਜ਼ਮਾਨੇ ਦੀ ਜਿਹੜੀ ਜਨਰੇਸ਼ਨ ਹੈਗੀ ਆ ਉਹ ਸਮਝ ਸਕਦੀ ਹੈ। ਆ ਰਾਹ ਦੇ ਵਿੱਚ ਵੇਖੋ, ਕੋਈ ਤਿੰਨ ਚਾਰ ਕਿੱਲਿਆਂ ਦੇ ਕਰੀਬ ਗੰਢੇ ਲੱਗੇ ਨੇ ਤੇ ਵਿੱਚ ਫਾਰਮ ਹਾਊਸ ਬੜਾ ਸੋਹਣਾ ਬਣਿਆ। ਜੇ ਵੀਰ ਮਿਲ ਪਏ ਇੱਥੇ ਨੇੜੇ, ਲੇਬਰ ਤੇ ਲੱਗੀ ਜੀ ਵੈਸੇ ਵਿੱਚੋਂ ਕਬਾੜ ਕਬੂੜ ਕੱਢਣ, ਗੁਡਾਈ ਕਰਨ, ਤੇ ਵੀਰ ਮਿਲ ਪਏ ਤੇ ਆਪਾਂ ਗੱਲਬਾਤ ਕਰਕੇ ਵੇਖਦੇ ਆ ਵੀ ਕਿਵੇਂ ਗੰਢੇ ਲਾਏ ਨੇ, ਕੀ ਹਿਸਾਬ ਕਿਤਾਬ ਹੈ ਇਹਨਾਂ ਦਾ। ਤੇ ਇਸ ਪਾਸੇ ਭਾਈ ਸਰੋਂ ਬੜੀ ਸੋਹਣੀ ਖੜੀ ਏ, ਸਰੋਂ ਨੂੰ ਐਤਕੀ ਫਲ ਹੈ ਹੀ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮਹਿੰਦਰ ਸਿੰਘ ਜੀ।
ਅੱਛਾ, ਇਹ ਮਾੜਾ ਦੱਸਿਓ ਵੀ ਕਿਹੜੇ ਪਿੰਡ ਕੋਲ ਆਪਾਂ ਖਲੋਤੇ ਆ ਤੇ ਇਹ ਤੁਸੀਂ ਗੰਢੇ ਲਾਣੇ ਕਦੋਂ ਸ਼ੁਰੂ ਕੀਤੇ?
ਇਹ ਪਿੰਡ ਨਿਆਮੂ ਮਾਜਰਾ ਜੀ।
ਅੱਛਾ ਜੀ।
ਆਪਣਾ ਪਿੰਡ ਖਾਨਪੁਰ ਬਹਿਲਾਂ।
ਅੱਛਾ,
ਇਹ ਜ਼ਮੀਨ ਠੇਕੇ ਪਰ ਲਈ ਵੀ ਹੈ ਜੀ।
ਠੀਕ ਹੈ।
ਬਾਕੀ ਗੰਢੇ ਜੀ ਮੈਂ ਵੀਹ ਪੱਚੀ ਸਾਲ ਤੇ ਲਗਾ ਰਿਹਾ, ਚਾਰ ਕਿੱਲੇ।
ਚਾਰ ਕਿੱਲੇ ਜਗ੍ਹਾ ਆਈ ਹੈ।
ਹਾਂਜੀ, ਇਹ ਜੀ ਐਂ ਆ ਵੀ ਗੱਲ ਵੀ ਅਸੀਂ ਬਦਲਵੀਂ ਫਸਲ ਤਾਂ ਬਹੁਤ ਚਿਰ ਤੇ ਹੀ ਬੀਜਦੇ ਹਾਂ, ਆਲੂ ਵੀ ਲਗਾਉਂਦੇ ਹਾਂ ਜੀ, ਗੰਢੇ ਵੀ ਲਾਉਂਦੇ ਹਾਂ, ਕਣਕ ਵੀ ਬੀਜਦੇ ਹਾਂ, ਗੰਨਾ ਵੀ ਬੀਜਦੇ ਹਾਂ, ਗੋਭੀ ਸਰ੍ਹੋਂ ਵੀ ਹੈ, ਹਰ ਇੱਕ ਫਸਲ ਹੈ।
ਅੱਛਾ ਜੀ। ਅੱਛਾ, ਤੇ ਇਹ ਤੁਸੀਂ ਮਤਲਬ ਫਿਰ ਇਹਨਾਂ ਨੂੰ ਜਦੋਂ ਪੁੱਟ ਲਾਂਗੇ ਆਪਾਂ ਹੁਣ, ਇਹ ਸਟੋਰ ਕਰਦੇ ਹੋ ਕਿ ਨਾਲ ਦੀ ਨਾਲ ਮੰਡੀ 'ਚ?
ਹਾਂਜੀ, ਨਾਲ ਦੀ ਨਾਲ ਮੰਡੀ ਮਾ ਜੀ, ਮੰਡੀ ਵੇਚਦੇ।
ਅੱਛਾ, ਮੰਡੀ 'ਚ ਲੈ ਜਾਂਦੇ ਹੋ। ਤੇ ਕੀ ਭਾਅ ਭੂ ਕਿਵੇਂ ਮਿਲ ਜਾਂਦਾ?
ਭਾਅ ਜੀ ਕਿਸੇ ਸਾਲ ਉਹ ਤਾਂ ਮਾਰਕੀਟ ਕੇ ਹਿਸਾਬ ਨਾਲ ਹੈ, ਕਿਸੇ ਸਾਲ ਵੀਹ ਰੁਪਏ ਕਿਲੋ ਵੀ ਵਿਕ ਜਾਏ, ਕਿਸੇ ਸਾਲ ਦਸ ਰੁਪਏ ਕਿਲੋ ਵੀ ਵਿਕ ਜਾਏ।
ਅੱਛਾ। ਹਾਂ ਹਾਂ ਹਾਂ।
ਜਾਣੀ ਇੰਨਾ ਕਾ ਵੀ ਇਹ ਜੇ ਸੂਤ ਆ ਜਾਏ ਤਾਂ ਇਹ ਪੱਥਰ ਖੇਤੀ ਹੈ।
ਅੱਛਾ।
ਇਸਮੇਂ ਬੱਟਤ ਵੀ ਬਹੁਤ ਹੈ, ਜੇ ਘਾਟਾ ਪੈ ਜਾਏ ਤਾਂ ਜਮਾ ਪੱਲੇ ਤੇ ਵੀ ਲੈ ਲੈ ਜਾਂਦਾ।
ਪੱਲੇ ਤੋਂ ਵੀ ਲੈ ਜਾਂਦਾ ਹੈ।
ਹਾਂਜੀ, ਇਹ ਗੱਲ ਹੈ।
ਠੀਕ ਠੀਕ ਹੈ। ਉਂਝ ਆਪਾਂ ਇੱਕ ਐਵਰੇਜ ਹੀ ਮੰਨ ਕੇ ਚੱਲੀਏ ਵੀ ਵੀ ਸਾਰਾ ਯਾਨੀ ਕਿ ਮੌਸਮ ਵਧੀਆ ਖੁਸ਼ਗਵਾਰ ਹੈ, ਰੇਟ ਵੀ ਐਵਰੇਜ ਜਿਹਾ ਲੱਗ ਗਿਆ, ਤੇ ਕਿੱਲੇ ਚੋਂ ਕਿੰਨੇ ਕੁ ਦਾ ਮੁਨਾਫਾ?
ਹਾਂਜੀ ਹਾਂ। ਜੇ ਦੇਖੋ ਜੀ, ਮੰਨ ਲਓ ਵੀ ਆਪਣਾ ਪਿਆਜ਼ ਬਾਰਾਂ ਰੁਪਏ ਕਿਲੋ ਵਿਕ ਗਿਆ, ਠੀਕ ਹੈ ਨਹੀਂ?
ਹਾਂ। ਅੱਛਾ।
ਸੌ ਕੁਇੰਟਲ ਲਾ ਲਓ ਕਿੱਲੇ ਦਾ, ਏਕੜ ਦਾ ਕਿੰਨਾ ਨਿਕਲ ਗਿਆ?
ਹਾਂ, ਇਹ ਇਹ ਹਿਸਾਬ ਨਾਲ ਹੈ।
ਹਾਂਜੀ ਹਾਂ, ਸੌ ਨਿਕਲ ਜੋ, ਸਵਾ ਸੌ ਨਿਕਲ ਜੋ, ਹਾਂ, ਵੱਧ ਤੇ ਵੱਧ ਡੇਢ ਸੌ ਨਿਕਲ ਜਾਂਦਾ।
ਠੀਕ ਹੈ। ਅੱਛਾ ਅੱਛਾ। ਹਾਂ, ਇਹ ਹੈ।
ਹਾਂਜੀ।
ਤੇ ਪਨੀਰੀ ਕਿਵੇਂ ਆਪ ਤਿਆਰ ਕਰਦੇ ਕਿ?
ਪਨੀਰੀ ਜੀ ਆਪਣੀ ਆਪ ਤਿਆਰ ਕਰੀ ਜੀ। ਆ ਦੇਖੋ, ਆਈ ਸੀ ਥੋਮ ਵੀ ਨਹੀਂ, ਉਹ ਖੜੀ ਹੈ।
ਅੱਛਾ, ਉਹ ਵਿੱਚ ਥੋੜੀ ਜਿਹੀ ਲੱਗੀ ਰਹੇਗੀ ਹੈ।
ਹਾਂਜੀ, ਇਹ ਕਾਲਾ ਪਿਆਜ਼ ਹੈ ਜੀ।
ਤੇ ਕਿਹੜੀ ਮਤਲਬ ਕਾਲਾ ਪਿਆਜ਼ ਕਹਿੰਦੇ ਇਸ ਨੂੰ ਹੈ?
ਹਾਂਜੀ ਹਾਂਜੀ।
ਅੱਛਾ, ਇਹ ਕਾਲਾ, ਠੀਕ ਹੈ।
ਇਹ ਪੱਕਾ ਪਿਆਜ਼ ਜ਼ਿਆਦਾ ਹੁੰਦਾ ਕਾਲਾ, ਇਹ ਥੋੜਾ ਜਿਹਾ ਵੱਧ ਟਾਈਮ ਕੱਟਦਾ ਖਾਣ ਕੇ ਲਈ।
ਹਾਂ, ਸਟੋਰੇਜ ਲਾਈਫ ਜ਼ਿਆਦੀ।
ਹਾਂਜੀ ਹਾਂ। ਚੌਦਾਂ ਹਜ਼ਾਰ ਰੁਪਈਆ ਲੁਆਈ ਹੈ ਏਕੜ ਕੀ, ਚੌਦਾਂ ਪੰਦਰਾਂ ਹਜ਼ਾਰ ਪਟਾਈ ਹੈ।
ਹਾਂ ਹਾਂ। ਅੱਛਾ, ਵੀ ਲੇਬਰ ਦੀ ਹੈ ਨਾ।
ਹਾਂਜੀ, ਤੀਹ ਤੀਹ ਹਜ਼ਾਰ ਤਾਂ ਇਹ ਪੱਕਾ, ਬਾਕੀ ਵੀਹ ਤੀਹ ਹਜ਼ਾਰ ਰੁਪਈਏ ਖਰਚਾ ਕੀ ਏਕੜ ਦਾ ਇੱਕ ਹੋਰ ਹੈ।
ਅੱਛਾ, ਤੀਹ ਹਜ਼ਾਰ ਰੁਪਈਆ ਹੋ ਗਿਆ। ਮਤਲਬ ਕੁੱਲ ਮਿਲਾ ਕੇ ਪੰਜਾਹ ਪਚਵੰਜਾ ਹਜ਼ਾਰ।
ਰੇ ਸਪਰੇਹਾਂ, ਹਾਂਜੀ, ਪੰਜਾਹ ਹਜ਼ਾਰ ਸੱਠ ਹਜ਼ਾਰ ਇੱਕ ਏਕੜ ਪਰ ਖਰਚਾ ਪੈਂਦਾ ਜੀ, ਪੈਂਦਾ।
ਅੱਛਾ, ਠੀਕ ਆ।
ਹਾਂ, ਪਾਣੀ ਤੇ ਬਗੈਰ, ਟਰੈਕਟਰ ਤੇ ਬਗੈਰ, ਤੇਲ ਤੂਲ ਤੇ ਬਗੈਰ ਆ ਸਾਰਾ ਖਰਚਾ ਹੈ।
ਹਾਂ। ਅੱਛਾ, ਉਹ ਪਾ ਕੇ ਤੇ ਫਿਰ ਯਾਨੀ ਕਿ ਦਸ ਹਜ਼ਾਰ ਹੋਰ ਲਾ ਲਈਏ।
ਹਾਂ ਹਾਂ ਹਾਂਜੀ ਹਾਂ।
ਮਤਲਬ ਮਿਹਨਤ ਹਰੇਕ ਪਾਸੇ ਹੀ ਹੈ,
ਮਿਹਨਤ ਹੈ ਜੀ, ਵੱਟ ਦਾ ਬਹੁਤਾ ਐਡਾ ਕੋਈ ਖਾਸ ਨਹੀਂ, ਹਰ ਇੱਕ ਚੀਜ਼ ਦੇ ਵਿੱਚ ਮਿਹਨਤ ਹੈ।
ਮਿਹਨਤ ਹੈ,
ਜਿਹੜੀ ਸੂਤ ਆ ਗਈ ਉਮਾ ਚਾਰ ਪੈਸੇ ਜ਼ਿਆਦਾ ਬਣ ਗਏ, ਜਿਹੜੀ ਨਾ ਸੂਤ ਆਈ ਉਮਾ ਬਰਾਬਰ ਵੀ ਹੋ ਗਏ।
ਬਰਾਬਰ ਵੀ ਹੋ ਗਏ। ਚਲੋ, ਚੰਗਾ ਲੱਗਾ ਜੀ, ਸ਼ੁਕਰੀਆ ਜੀ।
ਹਾਂਜੀ।
ਲੈ ਵੀ ਵੀਰ ਨਾਲ ਵੀ ਗੱਲ ਕੀਤੀ ਆਪਾਂ, ਤੇ ਆਹ ਜਿਹੜੀ ਹੁਣ ਵੇਖੋ ਲੇਬਰ ਹੈ ਇੱਥੇ, ਇਹ ਬਿਹਾਰ ਤੋਂ ਆਏ ਨੇ ਤੇ ਇਹਨਾਂ ਨੇ ਆਹ ਵੇਖੋ ਇੱਥੇ ਇਹ ਕੋਈ ਪੂਜਾ ਕੀਤੀ ਜਾਂ ਕੀ ਹੈ, ਇਹ ਜਾਣਦੇ ਆ।
हाँ,
ਆਹ ਦੱਸਿਓ ਵੀ ਆਹ ਕੀ ਕੀਤਾ ਹੋਇਆ ਤੁਸੀਂ?
ये छठ व्रत होता है हमारे बिहार में, यूपी में, मतलब कि प्रकृति की पूजा करते हैं लोग।
ਅੱਛਾ ਅੱਛਾ, ਕੁਦਰਤ ਦੀ।
हाँ, कुदरत की पूजा करते हैं।
ਅੱਛਾ।
तो प्रकृति की इसमें किसी भी तरह का कोई भेदभाव नहीं, छुआछूत नहीं, सारे के सारे जो है ना एक समाज, एक घाट पे, एक जगह पे लोग पूजा पाठ करते हैं, प्रसादा बनाते हैं।
ਹਾਂ ਹਾਂ ਹਾਂ।
और ये तो दो रोज हो गए पूजा किए हुए, इसलिए यहाँ से हटा लिया गया है।
ਅੱਛਾ, ਇਹ ਤੁਸੀਂ ਚਲੋ ਚੰਗਾ ਲੱਗ ਰਿਹਾ ਪੰਜਾਬ 'ਚ ਕੰਮ ਕਰਕੇ?
तो ये साल में दो बार होता है जी। यहाँ का इन्वायरमेंट बहुत अच्छा है और पंजाबी के पंजाब की मिट्टी से बहुत प्यार है और यहाँ के हर एक व्यक्ति बहुत अच्छे हैं।
ਹਾਂ ਹਾਂ।
आ, मुझे बहुत अच्छा लगता है पंजाब, क्योंकि ये ज़मीन से जुड़ा हुआ हम लोग काम करते हैं, फिजिकल वर्क भी होता है।
ਚਲੋ, ਹਾਂ, ਫਿਜ਼ੀਕਲ ਵਰਕ ਹੋਤਾ ਹੈ।
जी जी जी, बहुत ठीक ठाक है, क्योंकि बच्चे सबको भी पढ़ाई लिखाई हो जा रहा है।
ਵਧੀਆ ਗੁਜ਼ਾਰਾ ਚੱਲ ਰਿਹਾ? ਹਾਂ। ਅੱਛਾ, ਚਲੋ।
हाँ, किसी नशा का सेवन नहीं करता हूँ।
ਅੱਛਾ ਅੱਛਾ।
हाँ, ना कभी दारू पीता हूँ, ना ना मांस खाता हूँ, ना मछली खाता हूँ, ना मैं और बंदे खाते होंगे लेकिन हम लोग नहीं खाते हैं।
ਹਾਂ। ਅੱਛਾ
तो इस सारा जो भी पैसा यहाँ से कमा के जाते हैं तो एजुकेशन पर खर्च करते हैं।
ਅੱਛਾ।
तीन बच्चे हैं, बिग डॉटर हमारी बी एस सी कर रही है और उससे जो स्मॉल डॉटर है वो आर्ट्स लेकर के बी ए पार्ट टू में गई है।
हाँ। हाँ। अच्छा।
और मेरा मुंडा है, छोटा है, जो बी एस सी कर रहा है, वो वो भी पार्ट टू में गया है।
हाँ।
बाबा साहेब बी आर अम्बेडकर कहे हुए थे कि शिक्षा एक ऐसी कुंजी है जो दुनिया के बंद ताला को खोल देता है।
हाँ।
शिक्षा वो शेरनी की दूध है जो जितना पीता है उतना दहाड़ता है।
ਕੀ ਬਾਤ ਹੈ। ਢਾਬਿਆਂ ਦਾ ਸਿਲਸਿਲਾ ਅਜੇ ਵੀ ਜਾਰੀ ਹੈ ਤੇ ਬਹੁਤ ਹੀ ਪਿਆਰੇ ਤੇ ਸੋਹਣੇ ਢਾਬੇ ਤੇ ਪਹੁੰਚੇ ਆ, ਭੂਰੇ ਦਾ ਢਾਬਾ। ਗੂਗਲ ਤੇ ਸਰਚਾਂ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਤੇ ਫੋਟੋਆਂ ਵਗੈਰਾ ਸਾਰੀਆਂ ਤੁਹਾਨੂੰ ਮਿਲ ਜਾਣੀਆਂ। ਤੇ ਸਭ ਤੋਂ ਪਹਿਲੀ ਵਾਰੀ ਜੋ ਪੁਰਾਣੇ ਜਿਹੜੇ ਆਪਣੇ ਵਿਰਾਸਤੀ ਸੰਦ ਭਾਂਡੇ, ਟਰੈਕਟਰ ਖਲੋਤੇ ਨਾ ਵੇਖੋ ਸਾਰੇ, ਉਹ ਜ਼ਿਆਦਾਤਰ ਇਹਨਾਂ ਵੀਰਾਂ ਨੇ ਕਹਿ ਲਓ ਜਿਵੇਂ ਸ਼ੁਰੂਆਤ ਕੀਤੀ ਹੁੰਦੀ ਹੈ, ਜਾਂ ਮੈਂ ਹੋਰ ਪਾਸੇ ਗਿਆ ਨਹੀਂ ਭਾਈ ਤਾਂ ਲੱਗਦਾ ਵਾ, ਲੇਕਿਨ ਮੈਂ ਸਭ ਤੋਂ ਪਹਿਲਾਂ ਇੱਥੇ ਹੀ ਵੇਖੇ ਨੇ ਭੂਰੇ ਦੇ ਢਾਬੇ ਤੇ। ਲੋਕੇਸ਼ਨ ਬਹੁਤ ਸ਼ਾਨਦਾਰ ਹੈ, ਜੀ ਬੜਾ ਲੱਗਦਾ। ਤੇ ਹੁਣ ਤੇ ਟਰੈਕਟਰ ਹੋਰ ਵੀ ਲਿਆ ਕੇ ਰੱਖਤੇ ਨੇ ਤੇ ਹੁਣ ਇਹਨਾਂ ਵੀਰਾਂ ਨੇ ਆਪਣੀ ਚੇਨ ਵੀ ਚਲਾਈ ਏ, ਜਿਵੇਂ ਮੈਕਡੋਨਲਡ ਤੇ ਬਾਕੀ ਆਪਣੇ ਕੇ ਐਫ ਸੀ ਵਗੈਰਾ ਨੇ। ਪੰਜਾਬ ਦਾ ਬ੍ਰਾਂਡ ਹੈ ਭੂਰੇ ਦਾ ਢਾਬਾ ਤੇ ਰੋਪੜ ਵਾਲੇ ਪਾਸੇ ਵੀਰਾਂ ਨੇ ਖੋਲ੍ਹਿਆ ਇੱਕ, ਤੇ ਹੌਲੀ ਹੌਲੀ ਸਾਰੀਆਂ ਚੇਨਾਂ ਇਹ ਚੱਲੀ ਜਾਣੀਆਂ। ਤੇ ਵਧੀਆ ਭਾਈ, ਵਧੀਆ ਤਰੱਕੀ ਕਰਨ, ਚੰਗੀ ਗੱਲ ਹੈ। ਤੇ ਪੰਜਾਬ ਦਾ ਖਾਣਾ, ਪੰਜਾਬ ਦਾ ਕਲਚਰ ਸਾਰਾ ਪ੍ਰਮੋਟ ਹੁੰਦਾ ਰਹੇ ਤੇ ਸਾਰਾ ਕੁਝ ਸਮੇਂ ਦੇ ਨਾਲ ਚੱਲਦਾ ਰਹਿੰਦਾ। ਤੇ ਇਸ ਪਾਸੇ ਤੁਸੀਂ ਵੇਖੋਗੇ ਤੇ ਸਮੇਂ ਦੀ ਮੰਗ ਇੱਕ ਹੋਰ ਵੀ ਹੈ ਫਿਰ, ਜਿਵੇਂ ਪਿਛਲੇ ਆਪਾਂ ਢਾਬੇ ਤੇ ਵੇਖਿਆ ਸੀ, ਤੇ ਇੱਥੇ ਵੀ ਉਹ ਇਲੈਕਟ੍ਰਿਕ ਵਹੀਕਲ ਨੂੰ ਚਾਰਜ ਕਰਨ ਵਾਲਾ ਉਹ ਯੰਤਰ ਲਾਇਆ ਗਿਆ, ਇਹ ਅਡਾਨੀ ਗੈਸ ਈ ਮੋਬਿਲਿਟੀ ਦੇ ਨਾਂ ਤੇ। ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਹੋਰ ਵੀ ਸਾਰੇ ਥਾਵਾਂ ਤੇ ਮਿਲਣਗੀਆਂ ਆਉਣ ਵਾਲੇ ਸਮੇਂ 'ਚ। ਐਪ ਹੋ ਜਾਂਦੀ ਹੈ ਇੱਕ, ਐਪ ਇੰਸਟਾਲ ਕਰਕੇ ਉੱਥੇ ਯਾਨੀ ਕਿ ਲੌਗਇਨ ਜਿਵੇਂ ਇੱਕ ਤਰ੍ਹਾਂ ਦਾ ਹੁੰਦਾ, ਤੇ ਆਹ ਚੀਜ਼ ਨੂੰ ਕੱਢ ਕੇ ਆਹ ਜਿਹੜੀ ਪਿਸਤੌਲ ਜਿਹਾ ਹੁੰਦਾ, ਗਨ ਏ ਗਨ ਬੀ ਪਲੱਗ ਹੁੰਦਾ, ਤੇ ਉੱਥੇ ਲਾ ਕੇ ਚਾਰਜ ਕਰ ਲੈਨੇ ਆ। ਆਉਣ ਵਾਲੇ ਸਮੇਂ 'ਚ ਕਿਸ ਹਿਸਾਬ ਨਾਲ ਆਪਾਂ ਤਰੱਕੀ ਕਰਾਂਗੇ। ਤੇ ਫਿਲਹਾਲ ਆਪਾਂ ਭੂਰੇ ਦੇ ਢਾਬੇ ਤੇ ਆ, ਨਾਲੇ ਇਸ ਢਾਬੇ ਦਾ ਇੱਕ ਗੇੜਾ ਕੱਢਦੇ ਆ ਤੇ ਨਾਲੇ ਇੱਕ ਵਾਰੀ ਗੁੜ ਵਾਲੀ ਚਾਹ ਪੀ ਲਾਂਗੇ, ਵਾਹਵਾ ਸਵਾਦ ਲੱਗਦੀ ਹੈ। ਲੈ ਇਸ ਪਾਸੇ ਤੁਹਾਨੂੰ ਗੇੜਾ ਕਢਾ ਦਈਏ। ਸਭ ਤੋਂ ਪਹਿਲਾਂ ਵੇਖੋਗੇ ਤੁਸੀਂ ਇੱਧਰ ਤੇ ਆਹ ਵੇਖੋ ਟਰੈਕਟਰ ਕਿਹੜੇ ਜ਼ਮਾਨੇ ਦਾ ਹੋਏਗਾ, ਇਹ ਹਿਸਾਬ ਲਾ ਲਓ ਤੁਸੀਂ, ਬਹੁਤ ਪੁਰਾਣੇ। ਆਹ ਤੇ ਹਿੰਦੁਸਤਾਨ ਹੈ ਤੇ ਇਹ ਬੀ ਟੀ ਥ੍ਰੀ ਹੈ ਕੋਈ, ਆਹ ਕੀ ਲਿਖਿਆ। ਉਸ ਤੋਂ ਬਾਅਦ ਆਹ ਵੇਖ ਲਓ ਹੈਂ ਲੈ। ਤੇ ਇੱਧਰ ਸਰਤਾਜ ਜੀ ਲੱਗੇ ਨੇ, ਸੁਣਾਨਾ ਤੁਹਾਨੂੰ।
ਜਦ ਤੁਰਿਆ ਰਾਹ ਵਿੱਚ ਖੜੀਆਂ ਸੀ, ਅੱਖੀਆਂ ਵਿੱਚ ਸਦਰਾਂ ਬੜੀਆਂ ਸੀ, ਪਾਣੀ ਦੀਆਂ ਗੜਬੀਆਂ ਫੜੀਆਂ ਸੀ, ਆਸੀਸਾਂ ਤੋਂ।
ਹੈਂ ਕਹਿੰਦਾ ਮੈਂ ਉਸ ਪੰਜਾਬੋਂ ਆਇਆ ਹਾਂ ਤੇ ਮੈਂ ਵੀ ਭਰਾ ਉਸ ਪੰਜਾਬੋਂ ਹੀ ਆਇਆ। ਇੱਧਰ ਕਹਿੰਦੇ ਸਾਡਾ ਕਿਸਾਨ ਸਾਡੀ ਜਾਨ, ਸਾਰੇ ਦੇਸ਼ ਦੀ ਜਾਨ ਕਿਸਾਨ ਹੈ। ਤੇ ਆਹ ਇੱਕ ਇੰਜਣ, ਪੁਰਾਣਾ ਇੰਜਣ, ਇਹ ਚੱਲਦੇ ਹੁੰਦੇ ਸੀ ਇਸ ਤਰ੍ਹਾਂ, ਪਾਕਿਸਤਾਨ ਦੇ ਵਿੱਚ ਹੁਣ ਵੀ ਵੇਖੇ ਜਾਂਦੇ ਨੇ ਇਹ। ਆਹ ਦੇਖੋ ਵਿਸ਼ਵਕਰਮਾ ਡੀਜ਼ਲ ਆਇਲ ਇੰਜਣ, ਠੀਕ।
ਤੇ ਇੱਕ ਆ ਛੋਟਾ ਜਿਹਾ ਰੇਲ ਦਾ ਇੰਜਣ ਵੀ ਬਣਾ ਕੇ ਰੱਖਿਆ ਇੱਥੇ। ਪਹਿਲਾਂ ਡੱਬੇ ਵੀ ਹੁੰਦੇ ਸੀ ਇੱਥੇ ਰੇਲ ਦੇ, ਉਹਦੇ ਵਿੱਚ ਬਿਠਾ ਕੇ ਵੀ ਖਾਣਾ ਖਵਾਉਂਦੇ ਸੀ। ਲੇਕਿਨ ਮੰਜੇ ਇੱਥੋਂ ਦੇ ਵੇਖਣ ਵਾਲੇ ਨੇ। ਤੁਸੀਂ ਮੰਜਾ ਵੇਖੋ ਤੇ ਮੰਜੇ ਦੇ ਪਾਵੇ ਵੇਖੋ, ਸਾਰਾ ਟੱਬਰ ਬਹਿ ਕੇ ਰੋਟੀ ਖਾ ਸਕਦਾ ਭਾਈ। ਨਾ ਨਾ ਕਰਦਿਆਂ ਵੀ ਇਹ ਦਸ ਬਾਰਾਂ ਫੁੱਟ ਲੰਬਾ ਹੋਣਾ ਤੇ ਪੰਜ ਸਾਢੇ ਪੰਜ ਫੁੱਟ ਚੌੜਾਈ ਹੋਣੀ ਹੈ। ਤੇ ਆਹ ਕੁਛ ਹੋਰ ਪੁਰਾਣੀਆਂ ਚੀਜ਼ਾਂ, ਯਾਰਾਂ ਨਾਲ ਬਹਾਰਾਂ ਤੇ ਯਾਦਾਂ ਜੁੜੀਆਂ ਸਾਰੀਆਂ। ਪਹਿਲਾਂ ਵੀ ਇੱਥੇ ਕਈ ਵਾਰੀ ਆਏ ਆ। ਵੇਖੋ ਹੈਂ, ਕਦੇ ਪੰਜਾਬ ਦੀਆਂ ਸੜਕਾਂ ਤੇ, ਪਾਇਆਂ ਤੇ, ਖੇਤਾਂ 'ਚ ਸਾਰੇ ਚੱਲਦੇ ਹੋਣੇ, ਕਪਾਹ, ਸਰ੍ਹੋਂ, ਕਣਕ ਸਾਰਾ ਕੁਝ ਲੱਦ ਕੇ ਤੇ ਇਹਨਾਂ ਗੱਡਿਆਂ ਤੇ ਰਿਸ਼ਤੇਦਾਰੀਆਂ 'ਚ ਵੀ ਜਾਂਦੇ ਸੀ ਤੇ ਬਰਾਤਾਂ ਵੀ ਜਾਂਦੀਆਂ ਹੁੰਦੀਆਂ ਸੀ। ਤੇ ਆਹ ਪੂਰਾ ਇੱਕ ਫੋਟੋ ਵਾਲਾ ਸੀਨ ਹੈ ਭਾਈ, ਜਿਵੇਂ ਇੱਕ ਪੁਰਾਣੇ ਘਰ ਦਾ, ਪਿੰਡ ਦਾ ਸੀਨ ਹੁੰਦਾ। ਤੇ ਊੜੇ ਦੇ ਵਿੱਚ ਭੂਰੇ ਦਾ ਢਾਬਾ ਤੇ ਆ ਵੀ ਸਾਰੇ ਪੁਰਾਣੇ ਟਰੈਕਟਰ। ਇਸ ਪਾਸੇ ਪਤਾ ਨਹੀਂ ਬਾਈਲਾਰਸ ਕਿਹੜਾ, ਇਹ ਵੀ ਖਲੋਤਾ ਬਾਈ। ਤੇ ਹਰੇਕ ਪਾਸੇ ਸਰਤਾਜ ਦੇ ਗਾਣੇ ਭਾਈ ਚੱਲਣ ਡਏ ਨੇ। ਸੋ ਇਹ ਸੀ ਭੂਰੇ ਦਾ ਢਾਬਾ ਤੇ ਬਾਕੀ ਢਾਬੇ ਵੀ। ਹੁਣ ਆਪਾਂ ਲੱਗਦਾ ਅੱਗੇ ਜਾ ਕੇ ਚੁੰਨੀ ਕਲੇ ਰੁਕਾਂਗੇ ਤੇ ਦੇਖਦੇ ਹਾਂ ਫਿਰ ਅੱਗੇ ਦਾ ਕਿਵੇਂ ਬਣਦਾ ਮਾਹੌਲ। ਇੱਕ ਵਾਰੀ ਚਾਹ ਕਰਾ ਲਈਏ ਇੱਥੋਂ ਆਪਾਂ ਗੁੜ ਵਾਲੀ। ਜਿਵੇਂ ਪਿੱਛੇ ਆਪਾਂ ਵੇਖਿਆ ਸੀ ਨਾ ਪੰਜਾਬ ਫਿਲਮ ਸਿਟੀ, ਉਸ ਤਰ੍ਹਾਂ ਦੀ ਆਹ ਵੇਖੋ, most beautiful pre wed location, songs, movies, web series. ਆਹ ਨੰਬਰ ਦਿੱਤਾ ਹੋਇਆ ਭਾਈ। ਤੇ ਚਲੋ ਹੁਣ ਆਪਾਂ ਅੱਗੇ ਚੁੰਨੀ ਕਲਾਂ ਵਾਲੇ ਪਾਸੇ ਚੱਲੀਏ। ਲਓ ਜੀ, ਪੰਜਾਬ ਦੇ ਪਿੰਡਾਂ ਦੇ ਨਾਂ ਸੈਂਪਲਾ ਸੈਂਪਲੀ। ਸਾਡੇ ਵੀ ਉਧਰ ਹੈਗੇ ਡਰੋਲਾ ਡਰੋਲੀ, ਭਾਨਰਾ ਭਾਨਰੀ, ਇਸ ਤਰੀਕੇ ਦੇ ਨਾਮ ਹੁੰਦੇ ਕਈ ਵਾਰੀ। ਇੱਧਰ ਵੇਖੋ ਥੱਲੇ ਨਾ ਬਰਸੀਮ ਹੈ, ਪਰਲੇ ਪਾਸੇ ਕਣਕ ਹੈ, ਸਾਹਮਣੇ ਰੋਡ ਚੱਲਦਾ ਤੇ ਲੱਗਦਾ ਮਗਰਲੇ ਪਾਸੇ ਘਰ ਹੋਏਗਾ ਬਾਈਆਂ ਦਾ। ਤੇ ਉੱਤੇ ਮੋਬਾਈਲ ਨੰਬਰ ਵੀ ਹੈਗਾ ਭਾਈ, ਜੇ ਤੁਸੀਂ ਗੱਲਬਾਤ ਕਰਨੀ ਕਰ ਸਕਦੇ ਹੋ। ਫਤਿਹ ਬੁਟੀਕ ਕਰਕੇ ਇੱਥੇ ਕਿਸੇ ਨੇ ਸ਼ੌਂਕੀਆ ਵਧੀਆ ਆਪਣਾ ਇੱਕ ਤਰ੍ਹਾਂ ਦਾ ਬਿਜ਼ਨਸ ਕਹਿ ਲਓ ਖੋਲ੍ਹਿਆ ਹੋਇਆ ਭਾਈ, ਇਹ ਚੰਗੀ ਚੀਜ਼ ਹੈ ਬਾਈ। ਲਓ ਜੀ, ਚੁੰਨੀ ਕਲਾਂ ਪਹੁੰਚੇ ਆ ਤੇ ਇੱਥੇ ਪਹਿਲਾਂ ਖੱਬੇ ਪਾਸੇ ਪੰਜਾਬੀ ਯੂਨੀਵਰਸਿਟੀ ਦਾ ਕੰਸਟੀਚੁਐਂਟ ਕਾਲਜ ਹੈ। ਚਲੋ ਇਸ ਪਾਸੇ ਮਾਰ ਆਈਏ ਝਾਤੀ। ਤੇ ਚੁੰਨੀ ਕਲਾਂ 'ਚ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਕੰਸਟੀਚੁਐਂਟ ਕਾਲਜ, ਇੱਕ ਸਬ ਡਿਵੀਜ਼ਨ ਕਹਿ ਲਓ। ਕਈ ਥਾਵਾਂ ਤੇ ਹੈਗੀਆਂ ਨੇ ਇੱਧਰ ਬਠਿੰਡੇ, ਅਬੋਹਰ ਵਾਲੇ ਪਾਸੇ, ਮੂਨਕ ਵਾਲੇ ਪਾਸੇ, ਘਨੌਰ ਵੀ ਹੈ ਵੇ। ਤੇ ਆਲੇ ਦੁਆਲੇ ਕੋਈ ਆਬਾਦੀ ਦਿਸਦੀ ਨਹੀਂ, ਨਾ ਹੀ ਬਹੁਤੇ ਬੱਚੇ ਦਿਸਦੇ ਨੇ, ਲੇਕਿਨ ਠੀਕ ਹੈ, ਚੱਲੀ ਜਾਂਦਾ ਕੰਮ ਵਧੀਆ। ਚਲੋ ਬਾਈ ਜੀ, ਕਿਹੜੀ ਨਸਲ ਹੈ ਗਾਵਾਂ ਦੀ? ਇਹ ਦੇਸੀ ਗਾਵਾਂ ਨੇ। ਕਿੱਥੋਂ ਆਏ ਤੁਸੀਂ? ਹਰਿਆਣੇ ਤੋਂ। ਇਹ ਫਿਰ ਕਿਵੇਂ ਲਈ ਜਾਂਦੇ ਹੋ ਇੱਧਰ? ਅੱਛਾ, ਚਾਰਨ ਵਾਸਤੇ ਹੈ। ਅੱਛਾ, ਫਿਰ ਅੱਗੇ ਕਿੱਥੇ ਜਾਓਗੇ? ਅੱਛਾ, ਇੱਧਰ ਡੇਰਾ ਲਾਇਆ ਅੱਗੇ ਹੈ।
ਹੋ ਗਏ ਜੀ ਅੱਠ ਸਾਲ।
ਇੱਥੇ ਅੱਠ ਸਾਲ ਹੋ ਗਏ ਨੇ?
ਹਾਂਜੀ, ਸਿਆਲ ਮੈਂ ਪਿੰਡ ਵਗਦਾ।
ਅੱਛਾ।
ਬਸਰ ਰੋਹੀ ਮਾਦਾ ਜੀ।
ਅੱਛਾ, ਐਸੇ ਯਾਨੀ ਕਿ ਚਾਰ ਦੇ ਚਾਰ ਦੇ ਦੁੱਧ ਚੋ ਕੇ ਪਾਉਂਦੇ ਹੋ?
ਹਾਂਜੀ। ਹਾਂਜੀ ਹਾਂਜੀ।
ਪੂਰਾ ਪਰਿਵਾਰ ਬੈਠਾ ਕਿ ਕਿਵੇਂ? ਰਿਸ਼ਤੇਦਾਰ?
ਨਾ ਜੀ, ਬਸ ਆਦਮੀ ਬਈ ਬਈ ਹਾਂ ਜੀ, ਦੋ ਤਿੰਨ।
ਹਾਂ, ਦੋ ਤਿੰਨ ਭਾਈ ਭਾਈ ਹੈ।
ਹਾਂ, ਤਾਇਆ ਚਾਚਾ ਦੇ ਮੁੰਡੇ ਬਸ।
ਅੱਛਾ, ਹਾਂ,
बाकी परिवार वहीं पिंड में।
ਅੱਛਾ, ਬਾਕੀ ਪਰਿਵਾਰ ਪਿੰਡ 'ਚ ਹੈ।
हाँ।
ਇਸ ਤਰ੍ਹਾਂ ਚਾਰ ਦੇ ਚਾਰ ਦੇ ਤੁਸੀਂ ਅੱਗੇ ਅੱਗੇ ਜਾਈ ਜਾਣਾ, ਕੋਈ ਯਾਨੀ ਕਿ ਮੁੱਲ ਲੈ ਕੇ ਨਹੀਂ ਚੀਜ਼ ਪਾਉਂਦੇ ਇਹਨਾਂ ਨੂੰ?
हाँ जी, हाँ जी। ना जी, बस सियाल में पावा जी पराली।
ਸਿਆਲ 'ਚ ਪਰਾਲੀ ਲੈ ਕੇ ਹੈ।
हाँ जी, सियाल में तो।
ਇਹ ਦੇਸੀ ਗਾਵਾਂ ਇਹ ਸਾਰੀਆਂ ਯਾਨੀ ਕਿ ਘਰ ਦੀਆਂ ਨੇ ਸਾਰੀਆਂ ਇਹ?
हाँ जी, सारी कर दी, बस कुछ मोल भी लिया, एक दो गाय वैसे लड़ा लें जी।
ਅੱਛਾ ਅੱਛਾ ਅੱਛਾ,
हाँ जी, बाकी कर दिया जी।
ਚੱਲ ਵਧੀਆ ਵੀਰ ਫਿਰ।
जी जी।
ਤੇ ਗਿਣਤੀ ਗੁਣਤੀ ਕਿਵੇਂ ਰੱਖਦੇ ਇਹਨਾਂ ਦੀ ਵੀ ਸਾਰੀਆਂ ਪੂਰੀਆਂ ਹੀ ਨੇ?
हाँ जी, की पछाण रहा जी हमने तो।
ਅੱਛਾ ਜੀ, ਕੱਲੀ ਕੱਲੀ ਪਛਾਣ ਹੈ ਇਹ।
हाँ जी, कल्ली कल्ली पछाण है जी, नाम रखे हुए जी सारी गाय दे।
ਠੀਕ, ਚੱਲ ਚੰਗਾ ਬਈ।
हाँ जी, हाँ जी।
ਚੁੰਨੀ ਕਲਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਵੀ ਹੈਗਾ। ਇਹ ਆਪਾਂ ਫਤਿਹਗੜ੍ਹ ਜ਼ਿਲ੍ਹੇ 'ਚ ਹੀ ਹਾਂ ਅਜੇ, ਅੱਗੇ ਚੱਲਦੇ ਹਾਂ ਫਿਰ ਹੋਰ। ਇੱਧਰ ਸਾਰਾ ਚੁੰਨੀ ਕਲਾਂ ਦਾ ਬਾਜ਼ਾਰ, ਪਿੰਡ ਪਰਲੇ ਪਾਸੇ, ਤੇ ਆ ਸਿੱਧਾ ਰੋਡ ਜਾਂਦਾ ਲਾਂਡਰਾਂ ਨੂੰ ਤੇ ਖੱਬੇ ਪਾਸੇ ਮੁੜ ਕੇ ਤੁਸੀਂ ਪਹੁੰਚੋਗੇ ਮੋਰਿੰਡਾ। ਅੱਗੇ ਰੋਡ ਤੇ ਚੜ੍ਹ ਜਾਓਗੇ ਵੱਡੇ ਲੁਧਿਆਣਾ ਚੰਡੀਗੜ੍ਹ ਵਾਲੇ ਤੇ, ਸਾਹਮਣੇ ਲਾਂਡਰਾਂ। ਤੇ ਚੰਗਾ ਸੁਨੇਹਾ ਦਿੱਤਾ, ਇੱਥੇ ਸਪੀਡ ਲਿਮਟ ਚਾਲੀ ਕਿਲੋਮੀਟਰ ਦੀ ਹੈ, ਸੀਸੀਟੀਵੀ ਦੇ ਅੰਡਰ ਹੋ ਤੁਸੀਂ। ਕਹਿੰਦੇ ਸਾਡਾ ਤੇ ਸਾਡੇ ਦੇਸ਼ ਦਾ ਭਵਿੱਖ ਪੜ੍ਹਨ ਜਾ ਰਿਹਾ, ਆਓ ਉਸ ਦੀ ਸੁਰੱਖਿਆ ਕਰੀਏ ਜੋ ਸਾਡਾ ਫਰਜ਼ ਹੈ। ਅੱਗੇ ਸਕੂਲ ਹੈ ਭਾਈ ਇਸ ਪਾਸੇ। ਇੱਕ ਚੁੰਨੀ ਲਾਂਡਰਾ ਰੋਡ ਤੇ ਨਾ ਤੁਹਾਨੂੰ ਘਲਾੜ ਬੜੇ ਮਿਲਣਗੇ, ਆਉਂਦਿਆਂ ਵੀ ਸੱਜੇ ਪਾਸੇ ਖੱਬੇ ਪਾਸੇ ਨਾ ਘਲਾੜ ਬਹੁਤ ਜ਼ਿਆਦੇ। ਗੁੜ ਸ਼ੱਕਰ ਤੁਸੀਂ ਇੱਥੋਂ ਲੈ ਸਕਦੇ ਹੋ ਭਾਰੀ ਮਾਤਰਾ 'ਚ, ਟੇਸਟ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਕੇ ਭਾਈ। ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ, ਆਲਾ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਇਹ ਆ ਜੀ ਗੋਰਖ ਟਿੱਲਾ, ਇਹ ਹੋਰ ਹੋਏਗਾ ਮੇ ਵੀ ਗੋਰਖਨਾਥ ਦਾ ਟਿੱਲਾ ਨਹੀਂ ਹੋਏਗਾ, ਲੇਕਿਨ ਗੁੱਗਾ ਮੈੜੀ ਹੈ, ਝੰਜੇੜੀ ਪਿੰਡ। ਸੋ ਵੇਖ ਕੇ ਤੇ ਕੁਲਦੀਪ ਮਾਣਕ ਸਾਹਿਬ ਦੀ ਯਾਦ ਆ ਗਈ। ਇੱਕ ਨਾ ਉਧਰੋਂ ਲਾਂਡਰਾਂ ਤੋਂ ਚੁੰਨੀ ਵਾਲੇ ਪਾਸੇ ਜਾਂਦੇ ਆ ਨਾ, ਸਵਾਰਾ ਰੋਡ ਆਏਗਾ, ਸਵਾਰਾ ਪਿੰਡ। ਤੇ ਤੁਸੀਂ ਵੇਖੋਗੇ ਦੋਵਾਂ ਪਾਸੇ ਨਾ ਪ੍ਰੋਪਰ ਮਾਰਕੀਟ ਬਣੀ ਹੈ ਫਰਨੀਚਰ ਦੀ, ਬੜਾ ਸਸਤਾ ਤੇ ਟਿਕਾਊ ਫਰਨੀਚਰ ਤੁਹਾਨੂੰ ਇੱਥੋਂ ਮਿਲ ਜਾਂਦਾ, ਇੱਧਰ ਵੀ ਤੇ ਇਸ ਪਾਸੇ ਵੀ। ਆ ਦੋ ਜੰਕਸ਼ਨ ਤਾਂ ਇੱਥੇ ਹੋ ਗਏ ਨਾ, ਪੰਦਰਾਂ ਵੀਹ ਦੁਕਾਨਾਂ ਇੱਧਰ ਨੇ ਤੇ ਪੱਚੀ ਤੀਹ ਇਸ ਪਾਸੇ ਨੇ। ਇਸ ਤੋਂ ਬਾਅਦ ਅੱਗੇ ਵੀ ਜਾਓਗੇ ਤੁਸੀਂ ਝੰਜੇੜੀ ਵਾਲੇ ਪਾਸੇ ਤੇ ਉੱਥੇ ਵੀ ਤੁਹਾਨੂੰ ਇਹ ਫਰਨੀਚਰ ਮਿਲ ਸਕਦਾ ਜੇ ਤੁਸੀਂ ਲੈਣਾ। ਕੁਰਸੀਆਂ ਮੇਜ਼ ਤੋਂ ਲੈ ਕੇ ਸੋਫੇ, ਗੱਦੇ, ਅਲਮੀਰਾਂ, ਬੈੱਡ, ਸਾਰਾ ਕੁਝ ਇੱਥੋਂ ਮਿਲ ਜਾਂਦਾ। ਜਿੰਨਾ ਕੁ ਮਤਲਬ ਗੁੜ ਪਾਓਗੇ ਓਨਾ ਮਿੱਠਾ, ਜਿੰਨੇ ਕੁ ਪੈਸੇ ਲਾਓਗੇ ਉਸ ਹਿਸਾਬ ਨਾਲ ਓਨਾ ਕੁ ਸਮਾਨ ਤੁਹਾਨੂੰ ਔਨ ਆਰਡਰ ਵੀ ਤਿਆਰ ਹੋ ਜਾਂਦਾ ਤੇ ਵੈਸੇ ਬਣਿਆ ਬਣਾਇਆ ਵੀ ਮਿਲ ਜਾਂਦਾ। ਇੱਥੇ ਤੁਸੀਂ ਚੈੱਕ ਆਊਟ ਕਰ ਸਕਦੇ ਜੀ। ਲੈ ਵੀ ਮੋਹਾਲੀ ਇੱਥੋਂ ਰਹਿ ਗਿਆ ਛੇ ਕਿਲੋਮੀਟਰ, ਖਰੜ ਅੱਠ, ਚੰਡੀਗੜ੍ਹ ਸੋਲਾਂ ਤੇ ਬਨੂੜ ਅਠਾਰਾਂ। ਆਪਾਂ ਮੋਹਾਲੀ ਜਾਵਾਂਗੇ ਬਾਅਦ ਚ, ਪਹਿਲਾਂ ਅੱਗੇ ਜਾ ਕੇ ਨਾ ਉੱਥੋਂ ਖੱਬੇ ਪਾਸੇ ਹੋ ਕੇ ਤੇ ਚੱਪੜ ਚਿੜੀ ਚੱਲਦੇ ਆਂ। ਚੱਪੜ ਚਿੜੀ ਵਿਖਾਉਂਦੇ ਆ, ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਿਹੜਾ ਵਾਰ ਮੈਮੋਰੀਅਲ ਬਣਿਆ। ਤੇ ਆਹ ਸਫ਼ਰ ਫਿਲਹਾਲ ਇੱਥੇ ਖਤਮ ਕਰਦੇ ਆਂ, ਬਾਕੀ ਅਗਲੀ ਵੀਡੀਓ 'ਚ ਮਿਲਦੇ ਆਂ। ਮਿਹਰਬਾਨੀ ਸਾਰਿਆਂ ਦੀ।